ਕ੍ਰਿਮੀਨਲ ਜਸਟਿਸ ਸਿਸਟਮ ਵਿੱਚ ਸੁਧਾਰ ਸੰਬੰਧੀ ਉੱਚ ਪੱਧਰੀ ਮੀਟਿੰਗ ਲਈ ਪੰਜਾਬ ਦੇ ਏਡੀਜੀਪੀ ਲਾਅ ਐਂਡ ਆਰਡਰ ਸ਼੍ਰੀ ਅਰਪਿਤ ਸ਼ੁਕਲਾ ਅੱਜ ਅੰਮ੍ਰਿਤਸਰ ਕੇਂਦਰੀ ਜੇਲ੍ਹ ਪਹੁੰਚੇ। ਪ੍ਰੈਸ ਵਾਰਤਾ ਦੌਰਾਨ ਏਡੀਜੀਪੀ ਪੰਜਾਬ ਸ਼੍ਰੀ ਅਰਪਿਤ ਸ਼ੁਕਲਾ ਨੇ ਦੱਸਿਆ ਕਿ ਸਾਡੇ ਕ੍ਰਿਮੀਨਲ ਅਤੇ ਜਸਟਿਸ ਸਿਸਟਮ ਵਿੱਚ ਸੁਧਾਰ ਕਰਨ ਸੰਬੰਧੀ ਅੱਜ ਕੇਂਦਰੀ ਜੇਲ੍ਹ ਅੰਮ੍ਰਿਤਸਰ ਵਿੱਚ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਕ੍ਰਿਮੀਨਲ ਜਸਟਿਸ ਸੁਧਾਰ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਅਤੇ ਇਸ ਪ੍ਰੋਸੈਸ ਨੂੰ ਹੋਰ ਸੁਧਾਰ ਕਰ ਦੋਸ਼ੀਆਂ ਨੂੰ ਜਲਦ ਸਜ਼ਾਵਾਂ ਦਿਵਾਉਣ ਸੰਬੰਧੀ ਇਹ ਮੀਟਿੰਗ ਕੀਤੀ ਗਈ ਹੈ।
ਅ, ਅੱਜ ਇੱਥੇ ਅੰਮ੍ਰਿਤਸਰ ਜੇਲ੍ਹ ਵਿੱਚ ਇੱਕ ਅ, ਉੱਚ ਪੱਧਰੀ ਮੀਟਿੰਗ ਹੋਈ ਔਰ ਅ, ਇਸ ਮੀਟਿੰਗ ਦੇ ਵਿੱਚ ਕ੍ਰਿਮੀਨਲ ਜਸਟਿਸ ਸਿਸਟਮ ਤੋਂ ਜੁੜੇ ਹੋਏ ਜਿੰਨੇ ਵੀ ਸਟੇਕ ਹੋਲਡਰਸ ਨੇ, ਅ, ਪੁਲਿਸ, ਪ੍ਰੋਸੀਕਿਊਸ਼ਨ, ਜੁਡੀਸ਼ਰੀ, ਉਹਨਾਂ ਦੇ ਸਾਰਿਆਂ ਦੇ ਔਰ ਲਾਅ ਅਫਸਰਸ, ਇਹਨਾਂ ਦੇ ਸਾਰਿਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ। ਬੇਸਿਕ ਪਰਪਸ ਸੀਗਾ ਕਿ ਜਿਹੜੀ ਸਾਡੀ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਤਰੁੱਟੀਆਂ ਹੈ, ਜਿਹੜੀ ਕੁਝ ਕਮੀ ਪੇਸ਼ੀਆਂ ਹੈ, ਉਸ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ। ਡੀਜੀਪੀ ਸਾਹਿਬ ਵੱਲੋਂ ਇੱਕ ਅ, ਉੱਚ ਪੱਧਰੀ ਕਮੇਟੀ ਬਣਾਈ ਗਈ ਹੈ, ਆਈਜੀ ਪ੍ਰਿਜ਼ਨਸ ਔਰ ਮੈਂ ਉਸ ਨੂੰ ਹੈੱਡ ਕਰਦੇ ਹਾਂ, ਬਾਕੀ ਸਾਡੇ ਕੋਆਪਟਡ ਮੈਂਬਰਸ ਨੇ। ਔਰ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਜਿਹੜੇ ਸਾਡੇ ਟ੍ਰਾਇਲਸ ਹੈ, ਉਸ ਨੂੰ ਕਿਸ ਤਰ੍ਹਾਂ ਅਸੀਂ ਫਾਸਟ ਕਰੀਏ ਤਾਂ ਕਿ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਉਹ ਹੋਰ ਜ਼ਿਆਦਾ ਇਫੈਕਟਿਵ ਹੋ ਸਕੇ ਔਰ ਅ, ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲ ਸਕੇ। ਇਸ ਤੋਂ ਇਲਾਵਾ ਅ, ਜੇਲ੍ਹ ਅਥਾਰਟੀਜ਼ ਨਾਲ ਮਿਲ ਕੇ ਜਿਹੜੇ ਜੇਲ੍ਹ ਦੀ ਆਪਣੀ ਕੁਝ ਸਿਕਿਉਰਿਟੀ ਇਸ਼ੂਜ਼ ਹੈ, ਜਿਹੜੇ ਕੁਝ ਹੋਰ ਸਮੱਸਿਆਵਾਂ ਨੇ, ਉਹਦੇ ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ।
ਤੇ ਸਰ, ਕੀ ਕੁਝ ਚੀਜ਼ਾਂ ਦੇ ਫਾਈਨਲ ਕੀਤੀਆਂ ਗਈਆਂ ਅੱਜ ਇਸ ਮੀਟਿੰਗ ਦੇ ਵਿੱਚ?
ਐਕਚੁਅਲੀ ਇਹ ਜਿਹੜੀ ਕਮੇਟੀ ਹੈ, ਇਸ ਨੇ ਆਪਣੀ ਰਿਕਮੈਂਡੇਸ਼ਨਸ ਤਿਆਰ ਕੀਤੀਆਂ, ਜੋ ਅਸੀਂ ਛੇਤੀ ਅ, ਅ, ਸਰਕਾਰ ਨੂੰ, ਮਾਨਯੋਗ ਹਾਈ ਕੋਰਟ ਨੂੰ ਔਰ ਡੀਜੀ ਸਾਹਿਬ ਦੇ ਰਾਹੀਂ ਭੇਜਾਂਗੇ ਔਰ ਜਿਹੜੀ ਸਾਡੀ ਰਿਕਮੈਂਡੇਸ਼ਨਸ ਹੈ, ਉਹਨੂੰ ਛੇਤੀ ਇੰਪਲੀਮੈਂਟ ਕੀਤਾ ਜਾਵੇਗਾ।
ਤੇ ਕੁਝ ਟ੍ਰਾਇਲਸ ਨੂੰ ਲੈ ਕੇ ਕਈ ਵਾਰ ਦਿੱਕਤ ਆਉਂਦੀ, ਸਿਕਿਉਰਿਟੀ ਰੀਜ਼ਨ ਆ ਜਾਂਦਾ ਕੋਈ, ਕਿਉਂਕਿ ਗੈਂਗਸਟਰਸ ਹੁੰਦੇ ਨੇ, ਉਹਨਾਂ ਨੂੰ ਲੈ ਕੇ ਜਾਣ 'ਚ ਦਿੱਕਤ ਆਉਂਦੀ ਹੈ। ਕਿ ਇਹਨੂੰ ਹੋਰ ਅੱਛੇ ਤਰੀਕੇ ਨਾਲ ਕਰਨ ਵਾਸਤੇ ਜਿਹੜਾ ਹੈਗਾ ਵੀਸੀ ਸ਼ੁਰੂ ਕੀਤੀ ਜਾਏਗੀ ਸਰ?
ਹਾਂ, ਵੀਸੀ ਦਾ ਜਿਹੜਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੁਡੀਸ਼ੀਅਲ ਕੰਪਲੈਕਸਸ ਦੇ ਵਿੱਚ ਔਰ ਜਿਹੜਾ ਸਾਡੀ ਅ, ਜੇਲ੍ਹਾਂ ਦੇ ਵਿੱਚ ਹੈ, ਉਸ ਦੇ ਬਾਰੇ ਵੀ ਵਿਸਤ੍ਰਿਤ ਅ, ਚਰਚਾ ਕੀਤੀ ਗਈ। ਔਰ ਮੇਨ ਪਰਪਸ ਇਹੀ ਹੈ ਕਿ ਇਹ ਜਿਹੜਾ ਕੋਹੀਸ਼ਨ ਹੈ, ਇਸ ਨੂੰ ਖਤਮ ਕਰਕੇ ਇਸ ਨੂੰ ਸਮੂਥਨੈਸ ਲਾਈ ਜਾਵੇ ਸਿਸਟਮ ਦੇ ਵਿੱਚ ਤਾਂ ਕਿ ਸਾਡੇ ਜਿਹੜੇ ਜੁਡੀਸ਼ੀਅਲ ਪ੍ਰੋਸੀਡਿੰਗਸ ਹੈ, ਉਹ ਫਾਸਟ ਹੋ ਸਕੇ।
ਤੇ ਸਰ, ਪੈਂਡੈਂਸੀ ਕਿੰਨੀ ਕੁ ਨਜ਼ਰ ਆਈ ਹੈ? ਕਿਉਂਕਿ ਤੁਸੀਂ ਕਿਹਾ ਕਿ ਜਲਦੀ ਕੇਸਿਸ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਹੈ।
ਪੈਂਡੈਂਸੀ ਦੇਖੋ, it varies from month to month. Police ਦੇ ਵੱਲੋਂ ਜਿਹੜੀ ਪੇਸ਼ੀਆਂ ਕੀਤੀਆਂ ਜਾਂਦੀਆਂ ਨੇ, ਕਈ ਕਾਰਨ ਹੁੰਦੇ ਆ। ਕਈ ਵਾਰ ਪੇਸ਼ੀਆਂ ਮਿਸ ਹੋ ਜਾਂਦੀਆਂ ਨੇ, ਕਈ ਵਾਰ ਵੀਸੀ ਲਿੰਕ ਦੀ ਕੋਈ ਇਸ਼ੂਜ਼ ਹੈ, ਅ, ਕੋਈ ਸੌਫਟਵੇਅਰ ਪਲੇਟਫਾਰਮਸ ਦੇ ਇਸ਼ੂਜ਼ ਹੈਗੇ। ਇਹ ਜਿਹੜੇ ਵੱਖਰੇ ਵੱਖਰੇ ਇਸ਼ੂਜ਼ ਹੈ, ਇਹ ਸਾਰੇ ਅਸੀਂ ਇਹਨਾਂ ਤੇ ਵਿਚਾਰ ਕੀਤਾ ਔਰ ਅ, ਛੇਤੀ ਅਸੀਂ ਇੱਕ ਰਿਕਮੈਂਡੇਸ਼ਨਸ ਆਪਣੀ ਦਿਆਂਗੇ ਤਾਂ ਕਿ ਉਸ ਤੇ ਅਮਲ ਕਰਦਿਆਂ ਹੋਇਆਂ ਇਹ ਜਿਹੜਾ ਜਸਟਿਸ ਸਿਸਟਮ ਹੈ, ਇਸ ਨੂੰ ਫਾਸਟ ਟਰੈਕ ਤੇ ਲਾਇਆ ਜਾ ਸਕੇ।
ਇੱਥੇ ਜੇਲ੍ਹ 'ਚ ਜੈਮਰ ਲੱਗੇ ਨੇ ਸਰ, ਪੂਰੇ ਪੂਰੀ ਜੇਲ੍ਹ ਜੈਮਰ ਦੇ ਵਿੱਚ ਹੈ। ਬਾਕੀ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਪ੍ਰੋਬਲਮਸ ਆ ਰਹੀਆਂ, ਕਿਉਂਕਿ ਉੱਥੇ ਪਿੱਛੇ ਫਿਰੋਜ਼ਪੁਰ ਦੀ ਗੱਲ ਆਈ ਸੀ, ਤਰਤਾਲੀ ਹਜ਼ਾਰ ਕਾਲਸ ਦੀ ਗੱਲ ਕੀਤੀ ਗਈ ਹੈ ਉਹ ਤੋਂ ਹੋਈਆਂ ਸੀ। ਉਹਦੇ ਤੇ ਸਰ ਕੁਝ ਬੋਲਣਾ ਚਾਹੋਗੇ?
ਅ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੂੰਗਾ, ਬੇਸਿਕਲੀ ਇਹ ਜੇਲ੍ਹ ਡਿਪਾਰਟਮੈਂਟ ਦਾ ਮਸਲਾ ਹੈ, ਅ, ਇੱਕ ਇਸ਼ੂ ਹੈਗਾ ਹੈ ਔਰ ਕੁਝ ਜੇਲ੍ਹਾਂ 'ਚ ਜੈਮਰਸ ਲੱਗੇ ਆ, ਕੁਝ 'ਚ ਲੱਗ ਰਹੇ ਆ, ਕੁਝ ਹੋਰ ਵੀ ਅ, ਮ, ਅ, ਸਰਕਾਰ ਵੱਲੋਂ ਕਾਫੀ ਪੈਸਾ ਦਿੱਤਾ ਗਿਆ ਹੈ for betterment of the security, for increasing the security of the jails. So ਉਹ ਸਾਰੇ ਅ, ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਸ ਤਰ੍ਹਾਂ ਮੋਬਾਈਲ ਫੋਨਸ ਜਾਂ ਅ, ਕੋਈ ਚਲਾ ਜਾਂਦਾ ਹੈ, ਉਸ ਨੂੰ ਬਿਲਕੁਲ ਹੀ ਰੋਕਿਆ ਜਾ ਸਕੇ।
ਸਰ, ਮੋਬਾਈਲ ਫੋਨ ਜਾਂਦੇ ਕਿੱਦਾਂ ਨੇ, ਕੋਈ ਪਤਾ ਲੱਗਿਆ? ਜਿਵੇਂ ਕਿ ਕਾਫੀ ਅਸੀਂ ਦੇਖਦੇ ਹਾਂ ਨਸ਼ਾ ਮਿਲ ਜਾਂਦਾ ਕਈ ਵਾਰੀ, ਮੋਬਾਈਲ ਫੋਨ ਕਾਫੀ ਗਿਣਤੀ 'ਚ ਮਿਲਦੇ ਨੇ।
ਅੰਮ੍ਰਿਤਸਰ ਜੇਲ੍ਹ ਦੀ ਗੱਲ ਕਰੀਏ ਤੇ ਪੈਂਤੀ ਮੋਬਾਈਲ ਫੋਨ ਲਾਸਟ ਵੀਕ ਜਿਹੜੇ ਇੱਥੋਂ ਬਰਾਮਦ।
ਸੋ ਮਿਲਦੇ ਕਿੱਦਾਂ ਨੇ ਸਰ, ਪਹੁੰਚਦੇ ਕਿੱਦਾਂ ਨੇ ਅੰਦਰ, ਇਹ ਹੁਣ ਤੱਕ ਪਤਾ ਲੱਗਿਆ ਵੈਸੇ?
ਅ, ਇਹ ਸਾਰਾ ਜੇਲ੍ਹ ਡਿਪਾਰਟਮੈਂਟ ਵੱਲੋਂ ਵੀ ਸੀਨੀਅਰ ਅਧਿਕਾਰੀਆਂ ਦੀ ਕਮੇਟੀਆਂ ਬਣੀਆਂ ਹੋਈਆਂ, they are also looking into it. ਕਈ ਤਰੀਕੇ ਹੈਗੇ ਆ, ਕਈ ਵਾਰ ਥਰੋ ਦੇ ਜ਼ਰੀਏ ਪਹੁੰਚਦੇ ਆ, ਕਈ ਵਾਰ ਸਮਗਲ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਪਹੁੰਚ ਜਾਂਦੇ ਆ। ਸੋ ਬਾਡੀ ਸਕੈਨਰਸ ਔਰ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜੇਲ੍ਹ ਡਿਪਾਰਟਮੈਂਟ ਵੱਲੋਂ ਤਾਂ ਕਿ ਇਹ ਜਿਹੜਾ ਫੋਨ ਸਮਗਲ ਹੋ ਕੇ ਅੰਦਰ ਜਾਂਦਾ, ਇਹਨੂੰ ਰੋਕਿਆ ਜਾ ਸਕੇ ਔਰ ਜਿੱਥੇ ਕੋਈ
ਸਰ, ਜਦ ਤੱਕ ਸਰ ਜਿਹੜੀ ਕਮੇਟੀ ਦਾ ਕੋਈ ਡਿਸੀਜਨ ਲਿਆ, ਜਦ ਤੱਕ ਅੱਜ ਤੱਕ ਹੋਇਆ ਨਹੀਂ ਡਿਸੀਜਨ।
ਨਹੀਂ, ਦੇਖੋ, ਮੈਂ I am I can only tell you about what police is doing and ਸਾਡੇ ਵੱਲੋਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਫੋਨ ਰਿਕਵਰੀ ਦਾ ਕੇਸ ਸਾਹਮਣੇ ਆਂਦਾ ਹੈ, immediate action is taken, F I R is lodged ਔਰ ਜੇ ਕਿਸੇ ਮੁਲਾਜ਼ਮ ਦੀ ਜਾਂ ਕਿਸੇ ਪੁਲਿਸ ਜਾਂ ਜੇਲ੍ਹ ਅਥਾਰਟੀ ਜਾਂ ਮੁਲਾਜ਼ਮ ਦੀ ਕੋਈ ਕੋਲੂਜਨ ਨਜ਼ਰ ਆਉਂਦੀ ਹੈ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਂਦਾ ਹੈ।
ਸਰ, ਜੇਲ੍ਹਾਂ 'ਚ ਜਿਹੜੀਆਂ ਲੜਾਈਆਂ ਹੁੰਦੀਆਂ ਨੇ, ਹਵਾਲਾਤੀ ਲੜ ਪੈਂਦੇ ਆ, ਕੈਦੀਆਂ ਨਾਲ ਬੜੀ ਮਾਰਕੁੱਟ ਹੁੰਦੀ ਹੈ, ਸੋ ਉਹ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਫਿਰ ਲਗਾਤਾਰ, ਜਾਂ ਕਿਸ ਤਰ੍ਹਾਂ ਇਹ ਲੜਦੇ ਨੇ, ਕੋਈ ਡਿਮਾਂਡ ਕਰਦੇ ਨੇ ਜਾਂ ਕੋਈ ਫੋਨ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਲੜਾਈ ਕਿਸ ਚੀਜ਼ ਦੀ ਹੁੰਦੀ ਹੈ ਅੰਦਰ?
ਨਹੀਂ, ਇਹ ਮੇਰੇ ਖਿਆਲ ਜੇਲ੍ਹ ਅਥਾਰਟੀਜ਼ ਜ਼ਿਆਦਾ ਤੁਹਾਨੂੰ ਜੇਲ੍ਹ ਦੇ ਅੰਦਰ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹਦੇ ਬਾਰੇ ਅ, ਤੁਹਾਨੂੰ ਦੱਸ ਦੇਣਗੇ ਬਾਅਦ 'ਚ। ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅੱਜ ਸਾਰੇ ਸੀਨੀਅਰ ਅਧਿਕਾਰੀ ਇੱਥੇ, ਕਮਿਸ਼ਨਰ ਅੰਮ੍ਰਿਤਸਰ, ਡੀਆਈਜੀ ਬਾਰਡਰ ਔਰ ਮੇਰੇ ਨਾਲ ਆਈਜੀ ਲਾਅ ਐਂਡ ਆਰਡਰ ਸਾਹਿਬ ਆਏ ਹੋਏ ਆ, ਜੁਡੀਸ਼ੀਅਲ ਸਰਵਿਸਿਜ਼ ਚੋਂ ਸਾਡੇ ਕੋਲ ਆਫਸਰ ਸੀਗੇ, ਪ੍ਰੋਸੀਕਿਊਸ਼ਨ ਦੇ ਆਫਸਰ ਸੀਗੇ। ਸੋ ਮੇਨ ਸੀਗਾ ਕਿ ਅਸੀਂ ਸਾਰੇ ਬੈਠ ਕੇ ਇਸ ਚੀਜ਼ ਤੇ ਵਿਚਾਰ ਵਿਮਰਸ਼ ਕਰੀਏ ਕਿ ਕਿਸ ਤਰ੍ਹਾਂ ਪੇਸ਼ੀਆਂ ਨੂੰ ਵਧਾਇਆ ਜਾ ਸਕੇ ਕੋਰਟ ਦੇ ਵਿੱਚ ਔਰ ਜਿਹੜਾ ਸਾਡਾ ਕੋਈ ਕਮੀਆਂ ਹੈਗੀਆਂ ਜਿਹਦੇ ਕਰਕੇ ਜੁਡੀਸ਼ੀਅਲ ਪ੍ਰੋਸੈਸ ਡਿਲੇ ਹੁੰਦਾ ਹੈ, ਉਸ ਨੂੰ ਘਟਾਇਆ ਜਾਏ।
ਤੁਸੀਂ ਸਮਝਦੇ ਹੋ ਤੇ ਫਰੂਟਫੁਲ ਰਿਜ਼ਲਟਸ ਵੀ ਸਾਹਮਣੇ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ?
I am sure hundred percent ਕਿ ਇਹ ਔਰ ਜੋ ਵੀ ਸਾਡੀ ਰਿਕਮੈਂਡੇਸ਼ਨਸ ਹੋਣਗੀਆਂ, ਉਹ ਸਾਰੇ ਸਟੇਟ ਦੇ ਉੱਤੇ ਅਸੀਂ ਭੇਜਾਂਗੇ ਔਰ ਇਸ ਦਾ ਬਹੁਤ ਪੋਜ਼ਿਟਿਵ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ। Thank you very much.
sir, ਜਿਹੜੇ gangster ਦੇ ਤੁਸੀਂ ਪੇਸ਼ੀ ਕਰਵਾਉਣ ਦੀ ਕਹਿ ਕਹਿ ਰਹੇ ਹੋ, ਕਿ ਜਿਹੜੀ ਕੈਟਾ ਕੈਟਾਗਰੀ ਵਾਈਜ਼, ਜਿਸ ਤਰ੍ਹਾਂ ਇੱਕ ਕੈਟਾਗਰੀ ਗੈਂਗਸਟਰ ਹੈ, ਉਹਨੇ ਸਾਰੇ ਦੀ ਕਰਵਾਈ ਜਾਏਗੀ ਜਾਂ ਟੋਟਲ ਸਾਰਿਆਂ ਦੀ ਵੀਸੀ ਕਰਵਾਈ ਜਾਏਗੀ?
ਨਹੀਂ ਨਹੀਂ ਸਾਡੀ ਕੋਸ਼ਿਸ਼ ਤਾਂ ਇਹੀ ਹੈ ਕਿ ਹੰਡਰਡ ਪਰਸੈਂਟ ਵੀਸੀ ਤੇ ਆ ਜਾਏ, but it is a transition.
hundred.
ਅਜੇ ਮਤਲਬ ਕਿਤੇ ਕੋਈ ਕਮੀ ਪੇਸ਼ੀਆਂ ਹੈਗੀਆਂ, ਕੋਈ ਸੌਫਟਵੇਅਰ ਦੀ, ਕੋਈ ਹਾਰਡਵੇਅਰ ਦੀ, ਉਹ ਸਾਰੀਆਂ ਦੂਰ ਕਰਕੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਆ ਕਿ ਹੰਡਰਡ ਪਰਸੈਂਟ ਕੇਸਿਸ ਦੇ ਵਿੱਚ ਆਪਾਂ ਇਹ ਕਰਾ ਸਕਦੇ ਹਾਂ, ਕੋਈ ਲੀਗਲ ਹਿਚ ਨਹੀਂ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਹੋਰ ਫਾਸਟ ਟਰੈਕ ਤੇ ਲੈ ਕੇ ਜਾਈਏ ਔਰ ਵੱਧ ਤੋਂ ਵੱਧ ਕੇਸਿਸ ਦੇ ਵਿੱਚ, ਭਾਵੇਂ ਗਵਾਹੀ ਹੈ, ਭਾਵੇਂ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਐਕਸਟੈਂਡ ਕਰਨ, ਉਹ ਸਾਰਾ ਕੰਮ ਵੀਸੀ ਦੇ ਥਰੂ ਕਰਾਇਆ ਜਾ ਸਕੇ।
ਸਰ, ਇੱਦਾਂ ਹੁੰਦਾ ਤੇ ਕਿੰਨਾ ਕੁ ਫਾਇਦਾ ਮਿਲੇਗਾ ਸਟੇਟ ਨੂੰ ਔਰ ਖਾਸ ਕਰਕੇ ਪੁਲਿਸ ਡਿਪਾਰਟਮੈਂਟ ਨੂੰ, ਕਿਉਂਕਿ ਬਹੁਤ ਵੱਡੀ ਨਫਰੀ ਜਿਹੜੀ ਹੈ ਇਹਨਾਂ ਦੇ ਨਾਲ ਲੱਗਦੀ ਹੈ?
ਬਹੁਤ ਸਾਰੀ ਹਜ਼ਾਰਾਂ ਦੇ ਸੰਖਿਆ ਦੇ ਵਿੱਚ ਨਫਰੀ ਸਾਡੀ ਸਿਰਫ ਇਸੇ ਕੰਮ ਤੇ ਲੱਗੀ ਹੁੰਦੀ ਹੈ ਕਿ ਉਹਨਾਂ ਨੂੰ ਪੇਸ਼ ਕਰਾਉਣਾ, ਵਾਪਸ ਲਿਆਉਣਾ। ਇੱਕ ਤਾਂ ਮੈਨ ਪਾਵਰ ਦੀ ਸੇਵਿੰਗ ਹੋਏਗੀ, ਦੂਸਰਾ ਛੇਤੀ ਸਾਡੇ ਫੈਸਲੇ ਆਉਣੇ ਸ਼ੁਰੂ ਹੋ ਜਾਣਗੇ ਔਰ ਇਹ ਬਹੁਤ ਵੱਡਾ ਇੱਕ ਅਚੀਵਮੈਂਟ।
ਹੁਣ ਕਿੰਨੇ ਪਰਸੈਂਟ ਤੱਕ ਵੀਸੀ ਜਿਹੜੀ ਹੁੰਦੀ ਹੈ, ਜਿਹੜੀ ਵੀਸੀ ਹੋ ਰਹੀ ਹੈ ਤੇ ਪੇਸ਼ੀ ਹੋ ਰਹੀ ਹੈ ਕੁਛ ਉਹਦੀ?
ਚਲੋ, that is ਮੈਂ it is a part of the report and ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਇਹਨੂੰ ਵੱਧ ਤੋਂ ਵੱਧ ਲਿਜਾਈਏ ਔਰ ਹੰਡਰਡ ਪਰਸੈਂਟ ਪਹੁੰਚਾਉਣ ਦੀ ਕੋਸ਼ਿਸ਼ ਕਰੀਏ।
ਜੁਡੀਸ਼ੀਅਲ ਸਿਸਟਮ we
Thank you
sorry ਸਰ, ਇੱਕ ਮੈਂ
strong ਹੋਏਗਾ ਸਰ ਇਹਦੇ ਨਾਲ?
ਜੀ।
ਜਸਟ ਸਾਹਿਬ ਇੱਥੇ sir, law and order as a A D G P, but sir ਕੁਝ ਕਾਫੀ ਪ- ਪਿਛਲੇ ਸਮੇਂ ਦਾ ਜਿਹੜਾ ਕ੍ਰਾਈਮ ਹੁੰਦਾ ਸੀ ਸ਼ਹਿਰ 'ਚ ਸਰ, ਉਹ ਅ, ਪਤਾ ਲੱਗ ਜਾਂਦਾ ਸੀ ਕ੍ਰਾਈਮ ਰੇਟ
ਸਰ, ਸ਼ਰਧਾਲੂਆਂ ਨਾਲ ਇਹਦਨ ਲੁੱਟ ਹੋ ਰਹੀ ਹੈ ਕਈ ਵਾਰ, ਕੋਈ ਰਿਕਸ਼ਾ ਵਾਲੇ ਇਸ ਤਰ੍ਹਾਂ ਕਰਦੇ ਨੇ, ਕਿਉਂਕਿ ਈ ਰਿਕਸ਼ਾ ਕੋਲ ਕੋਈ ਅਥੈਂਟਿਕ ਨਹੀਂ ਹੈ ਕਿ ਕੋਈ ਨੰਬਰ ਹੋਵੇ ਜਾਂ ਉਹਨਾਂ ਨੂੰ ਟਰੇਸ ਕਰੀਏ ਜਾਂ ਕਿਵੇਂ ਉਹਨਾਂ ਨੂੰ
ਲੁੱਟ ਖੋਹ ਹੁੰਦੀ।
ਉਹ ਕਾਰਪੋਰੇਸ਼ਨ ਨਾਲ ਸਰ
ਈ ਰਿਕਸ਼ਾ ਮਿਲਦੀ ਹੈ।
ਆਈ I can ਹਾਂ, ਦੇਖੋ, ਸੀਪੀ ਸਾਹਿਬ ਵੀ ਬੈਠੇ ਨੇ ਇੱਥੇ, ਡੀਆਈਜੀ ਬਾਰਡਰ ਰੇਂਜ ਵੀ ਬੈਠੇ ਨੇ।
ਹੋ ਗਈ ਮੀਟਿੰਗ ਸਰ, ਉਹ ਈ ਰਿਕਸ਼ਾਜ਼ ਦੀ ਸਾਰੀ ਉਹ ਕਰ ਰਹੇ ਡੀ ਸੀ ਤੇ ਉਹ ਕਾਰਪੋਰੇਸ਼ਨ।
We are seized of the matter. Only thing I can tell you that law and order of Punjab is totally under control and ਸਾਡੇ ਇਸ ਸਾਲ ਦੇ ਵਿੱਚ ਵਿੱਚ ਉਨਤਾਲੀ ਦੇ ਕਰੀਬ ਐਨਕਾਊਂਟਰਸ ਹੋਏ, ਜਿਹਦੇ ਵਿੱਚ ਇਹ ਜਿਹੜੇ ਮੁਲਜ਼ਮ ਹੈ, ਇਹਨਾਂ ਨੇ ਦੁਸਾਹਸ ਕੀਤਾ, ਇਹ ਜ਼ਖਮੀ ਹੋਏ ਔਰ ਨੌ ਬੰਦੇ, ਨੌ ਕੇਸਾਂ ਦੇ ਵਿੱਚ we have been able to neutralize these bad elements ਜਿੱਥੇ ਇਹਨਾਂ ਨੇ ਪੁਲਿਸ ਦੇ ਉੱਤੇ ਅਟੈਕ ਕੀਤਾ। So law and order is totally under control. All major cases have been traced.
Uh, on drug front also, we have had a record recovery this year. Over twelve hundred kilograms of heroin has been recovered, and uh, we are fully geared up uh, to face all these challenges. Thank you.
Sir, ਵੀਸੀ ਵਾਸਤੇ ਸਰ ਕਿੰਨੇ ਡੈਸਕ ਲਗਾਏ ਜਾ ਰਹੇ ਆ ਤੇ ਇਹਦਾ ਕਿੰਨਾ ਬਜਟ ਸਰ ਹੁਣ ਤੱਕ ਜਿਹੜਾ ਅਹ, ਕੀਤਾ ਗਿਆ ਤੇ ਕਿੰਨੇ ਆਫੀਸਰ ਸਰ ਇਹਨੂੰ ਡੀਲ ਕਰਨਗੇ?
ਕਿਹਨਾਂ ਦਾ?
ਜਿਹੜੀ ਵੀਸੀ ਕਰਾਈ ਜਾ ਰਹੀ ਹੈ ਉਹਦੇ ਵਾਸਤੇ ਸਰ?
ਇਹ ਇੱਕ ਪੂਰਾ ਦੇਖੋ, ਇਹ ਇਹਦਾ ਬਜਟ ਨਹੀਂ ਹੈ। ਇਹ ਹਰ ਡਿਸਟ੍ਰਿਕਟ ਕੋਰਟਸ ਦੇ ਵਿੱਚ ਟਰਮੀਨਲਸ ਲੱਗੇ ਹੋਏ ਆ ਔਰ ਇਸੇ ਤਰ੍ਹਾਂ ਸਾਡੀ ਜੇਲ੍ਹਾਂ ਦੇ ਵਿੱਚ ਵੀ ਟਰਮੀਨਲਸ ਲੱਗੇ ਹੋਏ ਆ। ਜਿਹੜਾ ਹਾਰਡਵੇਅਰ ਹੈ, ਉਹ ਸਾਰਾ ਪਹੁੰਚ ਚੁੱਕਿਆ ਹੈ। ਹੁਣ ਥੋੜਾ ਜਿਹਾ ਸੌਫਟਵੇਅਰ ਦਾ ਇਸ਼ੂ ਹੈ ਜੋ ਜਿਹੜਾ ਅਸੀਂ ਰਿਜ਼ੋਲਵ ਕਰਕੇ ਇਸ ਨੂੰ ਛੇਤੀ ਇਹਦੀ ਇਫੈਕਟਿਵਨੈਸ ਵਧਾ ਦਾਂਗੇ। Thank you.
sir, time bound ਕੀਤਾ ਗਿਆ ਜੀ, ਕਿੰਨੇ ਦਿਨਾਂ ਤੱਕ ਹੋ ਜਾਏਗਾ ਸਰ?